ਤੇ ਜਿਹੜੀਆਂ ਭੈਣਾਂ ਆਪਣੇ ਦੁੱਖੜੇ ਲੈ ਕੇ ਆਉਂਦੀਆਂ, ਕੋਈ ਨਸ਼ੇ ਵਾਲਾ, ਕੋਈ ਮਸਲਾ, ਕੋਈ ਦੂਜਾ, ਦੇਖੋ ਸਾਡੇ ਕੋਲ ਕੋਈ ਸਰਕਾਰ ਤੇ ਹੈ ਨਹੀਂ, ਨਾ ਕੋਈ ਪੁਲਿਸ ਫੋਰਸ ਹੈ। ਇਹ ਕੰਮ ਤੇ ਵੈਸੇ ਸਰਕਾਰਾਂ ਦੇ ਨੇ ਸਾਰੇ ਹੀ, ਪਰ ਉਹ ਕਰ ਨਹੀਂ ਰਹੀਆਂ। ਤੇ ਜੇ ਸਾਡੇ ਕੋਲ ਕੁਝ ਨਹੀਂ ਤੇ ਅਸੀਂ ਤੇ ਕੇਵਲ ਇਹ ਕੋਸ਼ਿਸ਼ ਜ਼ਰੂਰ ਕਰ ਰਹੇ ਹਾਂ ਵੀ ਸਾਰਿਆਂ ਦੇ ਮਸਲੇ ਸੁਣੇ ਜਾਣ। ਹਾਲੇ ਤੇ ਸੁਣਨੇ ਹੀ ਔਖੇ ਹੋ ਗਏ ਕਿਉਂਕਿ ਮਸਲੇ ਹੀ ਇੰਨੇ ਨੇ ਸਾਡੇ। ਤੇ ਉਸ ਤੋਂ ਬਾਅਦ 'ਚ ਅਸੀਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿੱਥੇ ਸਾਡੇ ਕੋਲ ਹੱਲ ਹੁੰਦਾ ਹੋਵੇ ਕੋਈ, ਉਹਦਾ ਹੱਲ ਕੀਤਾ ਜਾਵੇ। ਨਸ਼ਿਆਂ ਵਾਲੇ ਮਸਲੇ ਦੇ ਵਿੱਚ ਅਸੀਂ ਇਸ ਇਲਾਕੇ ਦੀ ਸੰਗਤ ਨੂੰ ਵੀ ਬੇਨਤੀ ਕਰਕੇ ਜਾਣਾ ਹੈ ਵੀ ਤੁਸੀਂ ਇੱਕ ਬਿਲਡਿੰਗ ਜਿਹੜੀ ਹੈ ਉਹ ਚਾਹੇ ਬਣੀ ਬਣਾਈ ਕੋਈ ਲਓ ਸਕੂਲ ਦੀ ਜਾਂ ਕੋਈ ਪੁਰਾਣੀ ਬਿਲਡਿੰਗ ਬੰਦ ਹੋਈ, ਉਹ ਕਿਰਾਏ ਤੇ ਲੈ ਕੇ ਤੇ ਅਸੀਂ ਉੱਥੇ ਸਾਰਾ ਜਿਹੜਾ ਵਾ ਤੁਹਾਨੂੰ ਸਥਾਪਿਤ ਕਰ ਦਿਆਂਗੇ, ਕਿਉਂਕਿ ਉੱਥੇ ਜਿਹੜਾ ਮਾਝੇ ਦੇ ਵਿੱਚ ਸਾਰੀ ਸੰਗਤ ਨੂੰ ਉੱਥੇ ਪਿੰਡ 'ਚ ਰੱਖਣਾ ਸੰਭਵ ਨਹੀਂ। ਜਿੰਨੇ ਵੀ ਨੌਜਵਾਨ ਨੇ ਉੱਥੇ ਹਲੇ ਪ੍ਰਬੰਧ ਪੁਖਤਾ ਨਹੀਂ ਹੋਏ, ਅਸੀਂ ਵੀ ਕੁਝ ਲੱਭਦੇ ਫਿਰਦੇ ਹਾਂ ਵੀ ਪ੍ਰਬੰਧ ਹੋ ਜਾਵੇ। ਤੇ ਉਹ ਜਦੋਂ ਪ੍ਰਬੰਧ ਪੁਖਤਾ ਹੋ ਗਏ ਫਿਰ ਆਪਾਂ ਨੌਜਵਾਨਾਂ ਨੂੰ ਉੱਥੇ ਲਈ ਜਾਵਾਂਗੇ। ਨਹੀਂ ਤੇ ਉੱਥੇ ਕੀ ਹੈ, ਉੱਥੇ ਕੋਈ ਬਾਉਂਡਰੀ ਨਹੀਂ ਹੈਗੀ, ਬਾਹਰ ਕੋਈ ਪਹਿਰਾ ਨਹੀਂ ਲੱਗ ਸਕਦਾ ਜਿਹੜਾ ਵਾ ਸਹੀ ਤਰੀਕੇ ਨਾਲ। ਇਸ ਕਰਕੇ ਸਾਨੂੰ ਉੱਥੇ ਥੋੜ੍ਹੀ ਜਿਹੀ ਤੰਗੀ ਆ ਰਹੀ ਹੈ। ਤੇ ਜਿਹੜੇ ਨੌਜਵਾਨ ਹੁਣ ਨਵੇਂ ਨੇ, ਜਿਹੜੇ ਸੈਂਟਰਾਂ 'ਚ ਭਰਤੀ ਕਰਾ ਸਕਦੇ ਆ, ਉਹਨਾਂ ਨੂੰ ਬੇਨਤੀ ਆ ਵੀ ਪੰਦਰਾਂ ਦਿਨ ਵੀਹ ਦਿਨ ਤੁਸੀਂ ਜਿਹੜਾ ਨੌਜਵਾਨ ਅੱਜ ਚਿੱਟਾ ਪੀ ਰਿਹਾ, ਜਿਹੜਾ ਟੀਕੇ ਲਾ ਰਿਹਾ, ਉਹਨੂੰ ਜ਼ਰੂਰ ਹੁੰਦੀ ਮੈਡੀਕਲ ਹੈਲਪ ਦੀ ਲੋੜ ਹੁੰਦੀ ਹੈ। ਉਦੋਂ ਉਹਦੇ ਵਾਸਤੇ ਥੋੜ੍ਹਾ ਔਖਾ ਹੈ, ਕੋਈ ਰਾਤ ਨੂੰ ਉੱਥੇ ਦੌਰਾ ਪੈ ਜਾਵੇ, ਕੋਈ ਗੱਲ ਨਹੀਂ, ਕੋਈ ਰਾਤ ਨੂੰ ਉੱਥੇ ਦੌਰਾ ਪੈ ਜਾਵੇ ਜਾਂ ਕੁਛ ਹੋ ਜਾਵੇ ਤੇ ਉੱਥੇ ਵੈਸੇ ਡਾਕਟਰ ਦਾ ਵੀ ਇੰਤਜ਼ਾਮ ਅਸੀਂ ਕਰ ਦਿੱਤਾ ਹੁਣ। ਪਰ ਇਹ ਬੇਨਤੀ ਇਹ ਆ ਵੀ ਜਿਹੜੇ ਇੱਥੋਂ ਦੇ ਪ੍ਰਬੰਧਕ ਆ, ਤੁਸੀਂ ਇਸ ਗੱਲ ਦੇ ਨਾਲ ਥੋੜ੍ਹਾ ਜਿਹਾ ਸਾਰੇ ਹੀ ਨਗਰ ਜਿਹੜੇ ਨੇ ਪੰਜ ਸੱਤ, ਇਹ ਰਲ ਮਿਲ ਕੇ ਇੱਕ ਉਪਰਾਲਾ ਜ਼ਰੂਰ ਕਰੋ। ਕੋਈ ਇੱਕ ਐਸੀ ਜਗ੍ਹਾ ਜਿਹਦੇ ਬਾਹਰ ਪਹਿਰਾ ਲੱਗ ਸਕੇ ਉਹਨੂੰ ਬਣਾਓ, ਜਾਂ ਬਣੀ ਬਣਾਈ ਜਗ੍ਹਾ ਕੋਈ ਠੇਕੇ ਤੇ ਲਓ। ਉੱਥੇ ਨੌਜਵਾਨ ਜਿਹੜੇ ਨੇ ਇਲਾਕੇ ਦੇ ਤੁਸੀਂ ਕਰਨਾ, ਬਾਹਰੋਂ ਨਹੀਂ ਕਰਨਾ। ਜੇ ਪੱਚੀ ਪਿੰਡਾਂ ਦੀ ਤੁਹਾਡੀ ਬਣ ਜਾਂਦੀ ਹੈ ਕੋਈ ਕਮੇਟੀ ਜਾਂ ਵੀਹਾਂ ਪਿੰਡਾਂ ਦੀ ਬਣ ਜਾਂਦੀ ਹੈ, ਉਹਨਾਂ ਵੀਹਾਂ ਪਿੰਡਾਂ ਦੇ ਵਿੱਚ ਜਿਹੜੇ ਨੌਜਵਾਨ ਨਸ਼ਿਆਂ 'ਚ ਫਸੇ ਆ ਉਹਨਾਂ ਨੂੰ ਲਿਆ ਕੇ ਉੱਥੇ ਰੱਖਣਾ, ਉੱਥੇ ਰੱਖ ਕੇ ਉਹਨਾਂ ਦੀ ਦੇਖ ਰੇਖ ਕਰਨੀ ਹੈ। ਬਾਹਰ ਪਹਿਰਾ ਸਖਤ ਰੱਖਣਾ, ਅੰਦਰ ਨਰਮਾਈ ਵਰਤਣੀ ਹੈ। ਬਾਹਰ ਦਾ ਪਹਿਰਾ ਜਿਹੜਾ ਸਖਤ ਰੱਖਣਾ ਹੈ ਵੀ ਅੰਦਰ ਕੁਛ ਨਾ ਜਾ ਸਕੇ, ਅੰਦਰੋਂ ਬਾਹਰ ਕੁਛ ਨਾ ਆ ਸਕੇ, ਪਰ ਅੰਦਰ ਉਹ ਕੰਮ ਨਹੀਂ ਕਰਨਾ ਜਿਹੜੇ ਸੈਂਟਰ ਵਾਲੇ ਕਰੀ ਜਾਂਦੇ ਨੇ ਅੱਜ ਕੱਲ੍ਹ। ਕੁੱਟਮਾਰ ਨਹੀਂ ਕਰਨੀ ਕਿਸੇ ਦੀ, ਕਿਸੇ ਨੌਜਵਾਨ ਨੂੰ ਜਲੀਲ ਨਹੀਂ ਕਰਨਾ, ਕਿਉਂਕਿ ਇਹ ਪ੍ਰੇਮ ਦਾ ਮਸਲਾ ਹੈ। ਨੌਜਵਾਨਾਂ ਨੂੰ ਪ੍ਰੇਮ ਪਿਆਰ ਨਾਲ ਕਵਾਂਗੇ ਉਹ ਛੱਡ ਜਾਣਗੇ ਸਾਰਾ ਕੁਝ। ਜੇ ਧੱਕੇਸ਼ਾਹੀ ਕਰਾਂਗੇ ਤੇ ਫਿਰ ਉਹ ਜਦੋਂ ਸੈਂਟਰਾਂ 'ਚ ਲਾ ਹੀ ਆਉਂਦੇ ਸਾਲ ਸਾਲ, ਫਿਰ ਬਾਹਰ ਆਣ ਕੇ ਉਹ ਕੰਮ ਕਰਦੇ। ਸੋ ਇਹ ਸੰਗਤ ਨੂੰ ਜਿੱਥੇ ਜਿੱਥੇ ਅਸੀਂ ਰੁਕਦੇ ਹਾਂ ਉੱਥੇ ਉੱਥੇ ਕਹਿੰਦੇ ਹਾਂ, ਪਰ ਇਹ ਸੰਗਤ ਤੁਹਾਡਾ ਕਾਫੀ ਪਿੰਡਾਂ ਦਾ ਆਪਸੀ ਸਹਿਯੋਗ ਹੈਗਾ ਇੱਕ ਦੂਜੇ ਦੇ ਨਾਲ, ਤੁਸੀਂ ਸੌਖਿਆਂ ਕਰ ਸਕਦੇ ਜੋ ਇਹ ਕੰਮ। ਜਿਹੜੇ ਬਾਹਰ ਗਏ ਸਿੱਖ ਆ ਆਪਣੇ ਇਹਨਾਂ ਪਿੰਡਾਂ 'ਚੋਂ, ਉਹਨਾਂ ਦੀ ਤੁਸੀਂ ਇਸ ਮਸਲੇ ਤੇ ਮਦਦ ਲਓ, ਉਹਨਾਂ ਨੂੰ ਬੇਨਤੀ ਕਰੋ। ਤੇ ਇਹ ਜਿਹੜਾ ਦਾਨ ਦਸਵੰਧ ਦੇਣ ਦਾ ਵੀ ਤਰੀਕਾ ਹੈ ਨਾ, ਇਹਨੂੰ ਆਪਾਂ ਬਦਲਣਾ ਭਲਾ ਕਿਵੇਂ ਹੈ। ਜਿਹੜੇ ਇਸ ਪਿੰਡ ਦੇ ਸੰਗਤ ਜਿਹੜੀ ਬਾਹਰ ਵਸਦੀ ਹੈ, ਉਹ ਕੋਸ਼ਿਸ਼ ਕਰੇ ਵੀ ਇਸ ਪਿੰਡ ਦੀਆਂ ਹੀ ਮੁਸ਼ਕਲਾਂ ਤੇ ਧਿਆਨ ਦੇਵੇ, ਕਿਉਂਕਿ ਤੁਹਾਨੂੰ ਇਹ ਪਤਾ ਹੈ ਵੀ ਤੁਹਾਡੇ ਪਿੰਡ 'ਚ ਅਸਲੀ ਲੋੜਵੰਦ ਕਿਹੜਾ ਹੈ ਤੇ ਪਖੰਡੀ ਕਿਹੜਾ ਹੈ। ਅੱਜ ਕੱਲ੍ਹ ਕੀ ਹੁੰਦਾ, ਇੱਕ ਵੀਡੀਓ ਪੈ ਜਾਂਦੀ ਹੈ, ਉੱਥੇ ਨੋਟਾਂ ਦਾ ਢੇਰ ਲੱਗ ਜਾਂਦਾ, ਉੱਦਾਂ ਸਿੱਖ ਵਿਲਕਦੇ ਫਿਰਦੇ, ਕਿਸੇ ਨੂੰ ਕੋਈ ਮਿਲਦਾ ਨਹੀਂ, ਰੋਟੀ ਨਹੀਂ ਮਿਲਦੀ ਕਿਸੇ ਨੂੰ ਖਾਣ ਨੂੰ। ਸੋ ਆਪਾਂ ਆਪੋ ਆਪਣੇ ਪਿੰਡਾਂ ਦਾ ਠੇਕਾ ਚੱਕੀਏ, ਆਪਣਾ ਆਪਣੇ ਪਿੰਡਾਂ 'ਤੇ ਧਿਆਨ ਦਈਏ। ਪਿੰਡਾਂ ਦੇ ਵਿੱਚ ਜਿਹੜੇ ਗਰੀਬ ਨੇ ਉਹ ਕਿਸੇ ਵੀ ਧਰਮ ਦੇ ਹੋਣ, ਕੋਈ ਏਡਾ ਫਰਕ ਨਹੀਂ ਪੈਂਦਾ ਹੁੰਦਾ, ਪਰ ਪਿੰਡ ਦੇ ਹੋਣ ਆਪਣੇ ਦੇ। ਤੇ ਇੱਕ ਪਿੰਡ ਨੂੰ ਜੇ ਆਪਾਂ ਸੁਧਾਰ ਲਈਏ ਸਾਰੇ ਜਣੇ ਰਲ ਕੇ, ਤੇ ਆਪਣੇ ਪਿੰਡ ਦਾ ਪਹਿਰਾ ਸਖਤ ਕਰ ਦਈਏ, ਤੰਬਾਕੂ ਜਿਹੜਾ ਇੱਥੋਂ ਬੰਦ ਕਰਾਈਏ। ਤੰਬਾਕੂ ਕਰਿਆਨਾ ਦੁਕਾਨਾਂ 'ਤੇ ਵਿਕਦਾ ਨਾ, ਤੇ ਕਿੰਨੇ ਦਾ ਤੰਬਾਕੂ ਪੰਜ ਸੱਤ ਸੌ ਦਾ ਵੇਚ ਲੈਂਦੇ ਹੋਣਗੇ ਮਹੀਨੇ ਦਾ। ਉਹਨਾਂ ਨੂੰ ਕਹੋ ਵੀ ਪਿੰਡ ਵਾਲੇ ਤੁਹਾਨੂੰ ਉਗਰਾਹੀ ਕਰਕੇ ਦੇ ਦਿਆ ਕਰਨਗੇ, ਮਹੀਨੇ ਬਾਅਦ ਲੈ ਕੇ ਆ ਜਾਇਆ ਕਰੋ ਤੇ ਤੁਹਾਨੂੰ ਉਗਰਾਹੀ ਦੇ ਦਿਆ ਕਰਾਂਗੇ। ਪਰ ਇਹ ਬੱਜਰ ਕੁਰਹਿਤਾਂ ਜਿਹੜੇ ਤੰਬਾਕੂ ਹੈ, ਹੁਣ ਕਈਆਂ ਨੂੰ ਤੇ ਇਤਰਾਜ਼ ਹੋਣਾ, ਪਰ ਮੈਂ ਪੁੱਛਦਾ, ਕਿਸੇ ਧਰਮ ਦੇ ਵਿੱਚ ਤੰਬਾਕੂ ਖਾਣਾ ਯੋਗ ਲਿਖਿਆ? ਨਹੀਂ ਲਿਖਿਆ। ਤੰਬਾਕੂ ਖਾਣ ਨਾਲ ਕੈਂਸਰ ਹੋ ਜਾਂਦੀ ਹੈ, ਤੰਬਾਕੂ ਖਾਣ ਨਾਲ ਭਾਂਤ ਭਾਂਤ ਦੀਆਂ ਬਿਮਾਰੀਆਂ ਹੁੰਦੀਆਂ, ਕਿਸੇ ਵਾਸਤੇ ਚੰਗਾ ਨਹੀਂ। ਕੋਈ ਮਨੁੱਖ ਇਹ ਉੱਠ ਕੇ ਦਾਅਵਾ ਨਹੀਂ ਕਰ ਸਕਦਾ ਵੀ ਤੰਬਾਕੂ, ਸ਼ਰਾਬ, ਸਮੈਕ, ਨਸ਼ਾ ਕਿਸੇ ਵੀ ਕਿਸਮ ਦਾ ਉਹ ਸਾਡੇ ਵਾਸਤੇ ਲਾਹੇਵੰਦ ਹੈ, ਕਿਸੇ ਵਾਸਤੇ ਚੰਗਾ ਨਹੀਂ, ਮਾੜਾ ਹੀ ਹੈ। ਸੋ ਇਹਨੂੰ ਜਦੋਂ ਆਪਾਂ ਕੱਢਣਾ ਪਿੰਡਾਂ ਚੋਂ ਤੇ ਇੱਕ ਦੂਜੇ ਦਾ ਸਹਿਯੋਗ ਕਰਨਾ। ਹੁੰਦਾ ਕੀ ਹੈ, ਨਸ਼ਾ ਕੋਈ ਵੇਚਦਾ ਹੋਵੇ ਨਾ ਪਿੰਡ 'ਚ, ਉਹਨੂੰ ਪਿੰਡ ਦਾ ਇੱਕ ਬੰਦਾ ਫੜਾਉਣ ਤੁਰ ਪਏ, ਦੂਜੇ ਦਸ ਬਚਾਉਣ ਤੁਰ ਪੈਂਦੇ ਨੇ। ਆਪਸੀ ਸਾਂਝਾਂ ਭੁਲਾ ਦਿਓ, ਇੱਥੇ ਆਪਸੀ ਸਾਂਝ ਨਹੀਂ। ਕੋਈ ਸਕਾ ਭਰਾ ਵੀ ਹੋਵੇ ਆਪਣਾ ਜੇ ਇਹੋ ਜਿਹੇ ਗਲਤ ਕੰਮ 'ਚ ਪਿਆ ਤੇ ਉਹਨੂੰ ਸੁਧਾਰਨ ਦਾ ਯਤਨ ਕਰਨਾ, ਨਾ ਕਿ ਉਹਦਾ ਜਿਹੜਾ ਆਪਾਂ ਕਹਿੰਦੇ ਹਾਂ ਪਰਦੇ ਪਾਉਣ ਵਾਲੀ ਗੱਲ ਹੈ। ਭੈਣਾਂ ਨੂੰ ਇਸ ਗੱਲ ਦਾ ਪਤਾ ਹੈ, ਜਿਹੜੀਆਂ ਭੈਣਾਂ ਆਪਣੇ ਪੁੱਤਾਂ ਦੇ ਉੱਤੇ ਪਰਦਾ ਪਾਉਂਦੀਆਂ ਵੀ ਭਾਈ ਨਹੀਂ ਇਹ ਕੋਈ ਉਲਾਂਭਾ ਦੇਣ ਆ ਜੇ, ਤੇ ਗਾੜੀਓਂ ਉਲਾਂਭਾ ਦੇਣ ਆਏ ਤੇ ਗਲ ਪੈ ਜਾਂਦੀਆਂ, ਉਹਨਾਂ ਦੇ ਪੁੱਤ ਵਿਗੜਦੇ ਵਿਗੜਦੇ ਪ੍ਰਤੱਖ ਹੋ ਗਈ ਗੱਲ। ਤੇ ਜਿਹੜੀਆਂ ਆਪ ਕਹਿ ਦਿੰਦੀਆਂ ਨਸ਼ੇ ਉਹਨਾਂ ਨੇ ਛੱਡਿਆ, ਜਿਨ੍ਹਾਂ ਮਾਵਾਂ ਨੇ ਸਾਰੇ ਜਹਾਨ 'ਚ ਰੌਲਾ ਪਾਤਾ ਵੀ ਭਾਈ ਮੇਰਾ ਮੁੰਡਾ ਅਮਲੀ ਜੇ, ਇਹਦੇ ਨਾਲ ਕੋਈ ਲੈਣ ਦੇਣ ਨਾ ਕਰਿਓ, ਇਹਨੂੰ ਕੋਈ ਪੈਸਾ ਨਾ ਦਿਓ। ਜਿਨ੍ਹਾਂ ਨੇ ਪਰਦੇ ਪਾ ਛੱਡੇ ਨਾ, ਉਹਨਾਂ ਦੇ ਪੁੱਤਰ ਨਸ਼ੇ ਲਾ ਲਾ ਕੇ, ਟੀਕੇ ਲਾ ਲਾ ਕੇ ਮਰ ਗਏ। ਉਹਨਾਂ ਬਾਥਰੂਮਾਂ ਦੇ ਬੂਹੇ ਤੋੜ ਤੋੜ ਕੱਢੇ ਅੰਦਰੋਂ। ਔਰ ਇੱਕ ਥਾਂ ਤੇ ਨਹੀਂ ਇਹ ਘਟਨਾ ਵਾਪਰੀ, ਸਾਰੇ ਥਾਵਾਂ ਤੇ ਹਾਲ ਹੈ। ਕਈ ਸਿੰਘ ਆਉਂਦੇ ਵੀ ਸਾਡੇ ਨਸ਼ਾ ਬੜਾ ਵਿਕਦਾ। ਨਸ਼ਾ ਪੰਜਾਬ ਦੀ ਕੋਈ ਐਸੀ ਥਾਂ ਨਹੀਂ ਜਿੱਥੇ ਨਾ ਵਿਕਦਾ ਹੋਵੇ। ਘਰੋਂ ਘਰੀ ਇਹ ਕੰਮ ਚੱਲ ਪਿਆ ਹੈ, ਪੀਣ ਵਾਲੇ ਵੇਚੀ ਜਾਂਦੇ ਨੇ। ਕਈ ਮਹੱਲਿਆਂ ਦੇ ਮਹੱਲਿਆਂ ਦਾ ਇਹ ਧੰਦਾ ਬਣ ਗਿਆ ਵੀ ਨਸ਼ਾ ਵੇਚਣਾ, ਹੋਰ ਕੋਈ ਕੰਮ ਨਹੀਂ, ਦਿਹਾੜੀ ਦਾ ਤੇ ਜਾਂਦੇ ਨਹੀਂ। ਔਰ ਤੁਸੀਂ ਦਿਹਾੜੀ ਦੇ ਬੰਦੇ ਲੈਣ ਚੱਲ ਜਾਓ, ਉਹ ਕਹਿੰਦੇ ਪਹਿਲਾਂ ਸਾਨੂੰ ਨਗ ਲੈ ਕੇ ਦਿਓ ਤੇ ਫਿਰ ਦਿਹਾੜੀ ਤੇ ਆਉਂਦੇ। ਸੋ ਇਹ ਹਾਲਾਤ ਹੈ ਸਾਡੀ।